Yeah, that's a go ਕਾਈ ਹਰਿ ਜਸ ਗਾਓ ਸੰਤ ਜਨਾ ਮਿਲ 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 ਸ੍ਰੀ ਇਕ ਓੰਕਾਰ ਸਤਿਗੁਰ ਪਰਸਾਦ ਆਦਮ ਤਨਾ ਸਰੀ ਮਹਾਲਾ ਪੰਜਵਾਂ ਧੀਨ ਦਰਦ ਨਿਵਾਰ ਠਾਕੁਰ ਰਾਖ ਜਨ ਕੀ ਆਪ ਤਰਨ ਤਾਰਨ ਹਰ ਨਿਦ ਦੂਖ ਨ ਸਕੈ ਬਿ ਆਪ ਦੀਨ ਦਰਦ ਨਿਵਾਰ ਠਾਕੁਰ ਕਦਨ ਕੀਆ ਪਾਪ ਤਰਨ ਤਾਰਨ ਹਰ ਨਿਦ ਦੂਖ ਨ ਸਕੈ ਬਿਆਪ ਸਾਧੂ ਸੰਗ ਪਜੋ ਗੋਪਾਲ ਸੰਜਮ ਕਿਛ ਨਾ ਸੂਜੈ ਏ ਜਤਨ ਕਾਟ ਕਲ ਕਾਲ ਰਹਾ ਆਦ ਅੰਤ ਦਇਆਲ ਪੂਰਨ ਤਿਸ ਬਿਨਾ ਨਹੀਂ ਕੋਈ ਜਨਮ ਮਰਨ ਨਿਵਾਰ ਹਰਿ ਜਪਾ ਸਿਮਰ ਸੁਆਮੀ ਸੋਇ ਬੇਦ ਸਿਮਰਤ ਕਸਾ ਸਾਸਤ੍ਰ ਪਗਤ ਕਰਹਿ ਵਿਚਾਰ ਮੁਕਤ ਪਾਈਐ ਸਾਧ ਸੰਗਤ ਬਿਨ ਸਜਾਇ ਅੰਧਾਰ ਚਰਨ ਕਮਲ ਆਧਾਰ ਜਨਕ ਰਾਸ ਪੂਜੀ ਏਕ ਤਾਣ ਮਾਨ ਦੀ ਬਾਣ ਸਾਚਾ ਨਾਨਕ ਕੀ ਪ੍ਰਵਟੇ ਕਾ ਚਰਨ ਕਮਲਿਆ ਦਾਰ ਜਨਕਾ ਰਾਸ ਪੂਜੀ ਏਕ ਤਾਣ ਮਾਨ ਦੀਵਾਨ ਸਾਚਾ ਨਾਨਕ ਕੀ ਪ੍ਰਵਟੇ